ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਅੱਜ ਦੇ ਇੱਕ ਨਵੇਂ ਬਲੌਗ ਦੇ ਵਿੱਚ। ਵੀਡੀਓ ਨੂੰ ਲਾਈਕ ਕਰ ਦਿਓ, ਕਮੈਂਟ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਸਾਰੇ ਭਰਾ ਜਰੂਰ ਕਰਿਓ। ਅੱਜ ਤਰੀਕ ਵੀਹ ਅਕਤੂਬਰ। ਕੱਲ ਤੁਸੀਂ ਸਾਰਿਆਂ ਨੇ ਬ੍ਰਦਰ ਡੇਅਰੀ ਫਾਰਮ ਨਾਭੇ ਵਾਲੇ ਦੀ ਵੀਡੀਓ ਦੇਖ ਹੀ ਲਈ ਹੋਣੀ ਵੱਡੇ। ਉਹ ਫਾਰਮ ਬਹੁਤ ਜ਼ਿਆਦਾ ਸੋਹਣਾ, ਛੋਟਾ ਜਿਹਾ ਫਾਰਮ ਬਣਾਇਆ ਹੋਇਆ ਆਪਣੇ ਇੱਕ ਆਪਣੇ ਤੋਂ ਤਾਂ ਵਾਹਵਾ ਵੱਡਾ, ਪਰ ਪਸ਼ੂ ਵੀ ਬਹੁਤ ਜ਼ਿਆਦਾ ਸ਼ਾਨਦਾਰ ਨੇ। ਲਗਭਗ ਪੱਚੀ ਤੋਂ ਤੀਹ ਐਨੀਮਲ ਨੇ ਸਾਰੇ, ਵਿੱਚ ਹੀ ਹੀਫਰਾਂ, ਵਿੱਚ ਹੀ ਦੁੱਧ ਵਾਲੇ ਤੇ ਵਿੱਚ ਹੀ ਪ੍ਰੈਗਨੈਂਟ ਗਾਵਾਂ। ਸਾਰੀਆਂ ਦਾ ਰਿਕਾਰਡ, ਬਲੱਡ ਲਾਈਨ ਬਹੁਤ ਜ਼ਿਆਦਾ ਸਟਰੋਂਗ ਆ, ਤਾਂ ਕਰਕੇ ਉਹ ਗਾਵਾਂ ਬਿਲਕੁਲ ਨਾਰਮਲ ਸੇਵਾ ਤੇ ਛੋਟੇ ਜਿਹੇ ਫਾਰਮ ਦੇ ਵਿੱਚ ਪੰਜਾਹ ਤੋਂ ਪੈਂਹਠ ਲੀਟਰ ਤੱਕ ਦੀਆਂ ਚੱਲ ਰਹੀਆਂ ਨੇਗੀਆਂ। ਉਹ ਸਾਡੇ ਅੱਖੀ ਦੇਖਣ ਦੀ ਗੱਲ ਹੈਗੀ। ਬਾਕੀ ਇੱਕ ਗਾਂ ਉੱਥੇ ਫਾਰ ਸੇਲ ਸੀਗੀ ਭਰਾ ਕੋਲੇ, ਅਸੀਂ ਉਹ ਦੇਖਣ ਗਏ ਸੀਗੇ ਸਪੈਸ਼ਲ, ਪਰ ਦੇਖਦੇ ਆਂਗੇ ਕੀ ਬਣਦਾ, ਇੱਕ ਦੋ ਦਿਨਾਂ ਦੇ ਵਿੱਚ ਉਹਦਾ ਫਾਈਨਲ ਹੋ ਜਾਣਾਗਾ। ਅੱਜ ਪਾਣੀ ਛਿੜਕਤਾ ਇਹਨਾਂ ਤੇ ਮੈਂ, ਨਮਾਤੀਆਂ ਮੋਟਰ ਛੱਡ ਕੇ ਕਈ ਦਿਨਾਂ ਬਾਅਦ, ਕਈ ਦਿਨਾਂ ਬਾਅਦ ਨਮਾਈਆਂ ਸੀਗੀਆਂ। ਫਿਰ ਪੱਛੀ ਟੱਪੀਆਂ ਬਹੁਤ ਜ਼ਿਆਦਾ ਇਹ ਆ ਗੋਰੀ ਹੋਈ, ਆ ਰੇਖਾ ਹੋਈ ਤੇ ਚੰਨੋ ਹੋਈ, ਬਹੁਤ ਜ਼ਿਆਦਾ ਇਹਨਾਂ ਨੇ ਭੱਜ ਨੱਠ ਕੀਤੀ, ਬਾਹਰੇ ਵੀ ਨਿਕਲ ਗਈਆਂ ਸੀਗੀਆਂ ਗੋਰੀ ਹੋਣੀਆਂ, ਫਿਰ ਫੜ ਕੇ ਅੰਦਰ ਪਾਈਆਂ। ਬਾਕੀ ਗੱਲ ਰਹੀ ਜਿਹੜੇ ਭਰਾ ਕਹਿੰਦੇ ਹੁੰਦੇ ਨੇਗੇ ਵੀ ਜਿਹੜੀਆਂ ਸਾਡੀਆਂ ਗਾਵਾਂ ਫਾਰਮ ਵਾਲੇ ਦੇਖਦੇ ਨੇ ਛੇ ਸੱਤ ਭਰਾ, ਵੀ ਜਿਹੜੀ ਸਾਡੀ ਗਾਂ ਪੰਤਾਲੀ ਲੀਟਰ ਤੇ ਚੱਲਦੀ ਆ, ਤੀਹ ਤੇ ਚੱਲਦੀ ਆ, ਵੀ ਉਹਨੂੰ ਕਿੰਨੀ ਫੀਡ ਪਾਈਏ ਡੇਲੀ। ਦੇਖੋ ਹਾਈ ਕਿੰਨਾ ਮਰਜ਼ੀ ਦੁੱਧ ਦੇਵੇ ਤੁਹਾਡਾ ਪਸ਼ੂ, ਉਹ ਮੈਟਰ ਨਹੀਂ ਕਰਦਾ ਹੈਗਾ। ਤੁਸੀਂ ਨੇ ਉਹਨੂੰ ਵੱਧ ਤੋਂ ਵੱਧ ਫੀਡ ਦੇਣੀ ਹੈਗੀ ਕਿਸੇ ਵੀ ਕੰਪਨੀ ਦੀ ਦਸ ਤੋਂ ਬਾਰਾਂ ਕਿੱਲੋ। ਬਾਰਾਂ ਕਿੱਲੋ ਤੋਂ ਵੱਧ ਤੁਸੀਂ ਨੇ ਉਹਨੂੰ ਫੀਡ ਬਿਲਕੁਲ ਵੀ ਨਹੀਂ ਦੇਣੀ। ਜੇ ਤੁਸੀਂ ਇਦੋਂ ਵੱਧ ਉਹਨੂੰ ਫੀਡ ਦੇਵੋਗੇ, ਉਹਨੇ ਚਾਰ ਦਾ, ਕੱਖ ਪੱਟੇ ਦਾ, ਤੂੜੀ ਦਾ ਇਨਟੇਕ ਘਟਾ ਜਾਣਾ ਤੇ ਇਕੱਲੀ ਫੀਡ ਨਾਲ ਵੱਧ ਰੱਜ ਜਾਣਾ। ਫਿਰ ਉਹਨੂੰ ਜਿਹੜੀ ਤੁਰਨ ਫਿਰਨ ਵਾਸਤੇ ਐਨਰਜੀ ਚਾਹੀਦੀ ਆ ਉਹ ਘੱਟ ਜਾਣਾ, ਉਹਨੇ ਆਪਦਾ ਫਿਰ ਵਜਨ ਤੋੜਨਾ ਗਾ ਉੱਥੇ। ਦੇਖੋ ਕਿੰਨਾ ਮਰਜ਼ੀ ਦੁੱਧ ਕੱਢੇ, ਬਾਰਾਂ ਲੀਟਰ ਤੋਂ ਹਾਂ ਬਾਰਾਂ ਕਿੱਲੋ ਤੋਂ ਵੱਧ ਫੀਡ ਤੁਹਾਨੂੰ ਕੰਮ ਵੀ ਨਹੀਂ ਕਰਦੀ। ਜੇ ਤੁਸੀਂ ਤੋਲ ਕੇ ਅੰਦਾਜ਼ਾ ਲਾ ਕੇ ਫੀਡ ਪਾਉਂਦੇ ਹੋ ਵੀ ਤੀਹ ਲੀਟਰ ਵਾਲੀ ਨੂੰ ਬਾਰਾਂ ਕਿੱਲੋ ਫੀਡ ਚਾਹੀਦੀ ਹੈ, ਇਦੋਂ ਵੱਧ ਵਾਲੀ ਨੂੰ ਤਾਂ ਵੱਧ ਪਾਉਣੀ ਪਊ, ਇੱਦਾਂ ਦਾ ਕੁਛ ਨਹੀਂ ਹੈਗਾ। ਬਾਰਾਂ ਕਿੱਲੋ ਫੀਡ ਨਾਲ ਉਹਨੇ ਕਿੰਨਾ ਮਰਜ਼ੀ ਦੁੱਧ ਕੱਢੀ ਜਾਵੇ, ਉਹ ਇੱਦੋਂ ਉਹਨੇ ਬਰੀਡ ਨੇ ਕੱਢਣਾ ਹੈਗਾ। ਜਿਹੜਾ ਤੁਸੀਂ ਸੋਚਦੇ ਹੋ ਵੀ ਤੀਹ ਕੁ ਲੀਟਰ ਬਣਦਾ ਗਾ ਬਾਰਾਂ ਕਿੱਲੋ ਫੀਡ ਪਿੱਛੇ ਦੁੱਧ, ਉਹ ਤੀਹ ਲੀਟਰ ਦੀ ਤਾਂ ਫੀਡ ਠੀਕ ਆ, ਪਰ ਜਿਹੜਾ ਇਦੋਂ ਵੱਧ ਉਹ ਦੁੱਧ ਕੱਢ ਰਹੀ ਹੈ ਜਾਨਵਰ ਗਾਂ ਕੋਈ ਵੀ, ਉਹ ਉਹਦੀ ਬਰੀਡ ਕੱਢ ਰਹੀ ਹੈਗੀ। ਇਹ ਅਸੀਂ ਬ੍ਰਦਰ ਡੇਅਰੀ ਫਾਰਮ ਦੇ ਵਿੱਚ ਵੀ ਦੇਖਿਆ, ਪਹਿਲਾਂ ਵੀ ਮੈਂ ਇਹ ਗੱਲ ਨੋਟ ਕੀਤੀ ਆ। ਜਿੰਨੀ ਤੁਸੀਂ ਇਦੋਂ ਵੱਧ ਫੀਡ ਪਾਵੋਗੇ, ਉਹ ਗਾਂ ਨੇ ਰਿਪੀਟਰ ਹੋਣਾ, ਬਾਂ ਨੇ ਗਾਂ ਨੇ ਵੇਟ ਤੋੜਨਾ ਗਾ ਅਤੇ ਦੁੱਧ ਨਹੀਂ ਵਧਣਾ ਫੀਡ ਵਧਾ ਕੇ। ਉਹ ਸਾਰਾ ਦੁੱਧ ਬਰੀਡ ਨੇ ਕੱਢਣਾ, ਚਾਹੇ ਪਚੱਤਰ ਕੱਢਦੇ ਚਾਹੇ ਅੱਸੀ ਕੱਢਦੇ। ਤੁਸੀਂ ਨੇ ਸਿਰਫ ਬਾਰਾਂ ਕਿੱਲੋ ਫੀਡ ਪਾਉਣੀ ਆ ਡੇਲੀ ਦੀ ਉਹਨੂੰ। ਬਾਕੀ ਪਾਣੀ ਖੁੱਲ੍ਹਾ ਚਾਹੀਦਾ ਫੀਡ ਨਾਲ। ਬਹੁਤ ਸਾਰੇ ਭਰਾਵਾਂ ਦੇ ਸਵਾਲ ਸੀਗੇ। ਨਵਾ ਧੋ ਕੇ ਸੋਹਣੀਆਂ ਬਹੁਤ ਨਿਕਲ ਆਈਆਂ, ਕਈ ਦਿਨਾਂ ਬਾਅਦ ਨਵਾਈਆਂ ਨੇਗੀਆਂ। ਅੱਜ ਠੰਡ ਜੀ ਵੀ ਥੋੜ੍ਹੀ ਜਿਹੀ ਲੱਗੀ ਗਿੱਲੇ ਹੋਏ ਤੋਂ। ਬਾਕੀ ਸਾਰੀਆਂ ਹੁਣ ਨਹਾ ਧੋ ਕੇ ਧੁੱਪੇ ਨੂੰ ਆਉਂਦੀਆਂ ਨੇ, ਨਹੀਂ ਅੱਗੇ ਜਦੋਂ ਖੁੱਲ੍ਹੀਆਂ ਛੱਡਦੇ ਸੀਗੇ ਪੱਖੇ ਥੱਲੇ ਜਾ ਕੇ ਖੜ੍ਹਦੀਆਂ ਸੀਗੀਆਂ, ਅੱਜ ਬਾਹਰ ਨੂੰ ਖੜ੍ਹਦੀਆਂ ਨੇ। ਆ ਚੰਨੋ ਚੰਨੇ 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 ਨਮ ਨਮ ਕਰ ਲਾ।
ਜਿਹੜੇ ਵੀ ਛੋਟੇ ਕਟਰੂਆਂ ਦੇ ਐਵੇਂ ਮੂੰਹ 'ਚ ਹੱਥ ਮਾਰੀ ਚੱਲੋਗੇ, ਉਹ ਵੱਡੇ ਹੋ ਕੇ ਦਵਾਈ ਦਵੂਈ ਦੇਣੀ ਸੌਖਾ ਰਹਿੰਦਾ, ਪਿਆਰ ਸੀਲ ਹੁੰਦਾ ਪਸ਼ੂ, ਨਾਲੇ ਪਸ਼ੂ ਸੀਲ ਹੁੰਦਾ, ਨਾਲੇ ਦਵਾਈ ਦਵੂਈ ਦੇਣੀ ਆ ਕੋਈ ਬਿਲਕੁਲ ਸੌਖੀ ਹੁੰਦੀ ਆ। ਜਿਵੇਂ ਆ ਮੋਟੋ ਆ, ਇਹਦੇ ਹੱਥ 'ਚ ਹੁਣ ਕਿਵੇਂ ਮਰਜ਼ੀ ਮਾਰੀ ਚਲੋ ਲੈ ਐਵੇਂ। ਇਹਦੇ ਛੋਟੇ ਹੁੰਦੇ ਤੋਂ ਸਾਡੇ ਐਂ ਐਂ ਉਂਗਲਾਂ ਦੇਈ ਜਾਂਦੇ ਹੁੰਦੇ ਇਹਨਾਂ ਦੇ, ਕਦੇ ਰੋਟੀ ਦੇਤੀ, ਕਦੇ ਗੁੜ ਦੀ ਡਲੀ ਦੇਤੀ। ਇਹਨਾਂ ਗੱਲਾਂ ਨਾਲ ਪਸ਼ੂਆਂ ਨਾਲ ਪਿਆਰ ਪੈਂਦਾ, ਪਿਆਰ ਨਾਲ ਪਸ਼ੂ ਸੀਲ ਹੁੰਦੇ ਨੇਗੇ। ਬਾਕੀ ਤੁਹਾਡਾ ਸਾਰਿਆਂ ਦਾ ਧੰਨਵਾਦ ਆ। ਕੋਈ ਵੀ ਸਵਾਲ ਜਵਾਬ ਹੋਇਆ ਤੁਸੀਂ ਜਰੂਰ ਕਮੈਂਟਾਂ ਦੇ ਵਿੱਚ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ। ਆ ਹੁਣ ਮੈਂ ਰੋਟੀਆਂ ਪਾਉਣ ਲੱਗਿਆ ਸੀਗਾ ਇਹਨਾਂ ਨੂੰ, ਹੁਣ ਦੇਖੀ ਇਹਨਾਂ ਨੂੰ ਮੈਂ ਇੱਕ ਇੱਕ ਵਾਰੀ ਐਂ ਕਰਨਾ ਹੈਗਾ ਕਿਵੇਂ ਭੱਜਣਗੀਆਂ ਨਾ। ਲੈ ਐਂ ਭੱਜਦੀਆਂ ਸਾਰੀਆਂ ਇਹ। ਇੱਥੇ ਤਾਂ ਆਪਾਂ ਇੱਕ ਥੰਬਨੇਲ ਲਾ ਦੇਣਾ ਹੈਗਾ ਹੁਣ। ਬਾਕੀ ਤੁਸੀਂ ਧੰਨਵਾਦ ਆ ਤੁਹਾਡਾ ਸਾਰਿਆਂ ਦਾ ਇੱਥੇ ਤੱਕ ਵੀਡੀਓ ਦੇਖਣ। ਬ੍ਰਦਰ ਡੇਅਰੀ ਫਾਰਮ ਵਾਲੀ ਵੀਡੀਓ ਤੁਸੀਂ ਜ਼ਰੂਰ ਦੇਖ ਕੇ ਦੱਸਿਓ ਸਾਰੀ ਕਿਵੇਂ ਲੱਗਿਆ ਤੁਹਾਨੂੰ ਉਹ ਫਾਰਮ।